ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਸੂਈਆਂ ਵਹਿੜਾਂ ਦਿਖਾਵਾਂਗੇ ਆਪਾਂ ਤੁਹਾਨੂੰ, ਇਨਫੋਰਮੇਸ਼ਨ ਡਿਟੇਲ ਸਾਰੀ ਲੈ ਕੇ ਦੇਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ 9877868099, ਦੂਜਾ ਨੰਬਰ ਹੈ 97355046, ਵੱਡੇ ਭਰਾ ਨੰਬਰ ਹੈ ਜੀ।
ਜੀ, ਆਪਾਂ ਦਿਖਾਵਾਂਗੇ ਦੋ ਤਾਜ਼ੀਆਂ ਸੂਈਆਂ ਵੱਛੀਆਂ ਹਨਾ?
ਤਾਜ਼ੀਆਂ ਸੂਈਆਂ ਵਹਿੜਾਂ ਬਾਈ ਅੱਜ ਤੇ ਦੋਨੀ ਦੂਜਾ ਦੂਜਾ ਸੂਆ।
ਜਿਹੜੀ ਪਹਿਲੇ ਨੰਬਰ ਦੇਖ ਰਹੇ ਆ, ਕਦੋਂ ਕੁ ਸੂਈ ਹੈ ਇਹ?
ਇਹਨੂੰ ਬਾਈ ਐ ਮੰਨ ਕੇ ਘੰਟਾ ਸਵਾ ਘੰਟਾ ਹੋ ਗਿਆ ਸੂਈ ਨੂੰ, ਬਾਅਦ ਜੇਰ ਕਿਸਕ ਚੱਲੀ ਨੂੰ ਮੰਨ ਕੇ ਚੱਲ ਵੀ 3 ਕਿਲੋ ਬੌਲੀ ਆ ਬਾਈ ਚੋ ਵੀ ਦਿੱਤੀ ਕੁਛ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਬਾਈ ਇਹਦੇ ਮਗਰ ਆ।
ਅੱਛਾ, ਇਹਦੇ ਮਗਰ ਆ ਗਿਆ ਬੱਚਾ।
ਹਾਂਜੀ।
ਤੇ ਜੇਰ ਪੈਣੀ ਸਟਾਰਟ ਹੋ ਗਈ ਹਨਾ?
ਹਾਂ ਜੇਰ, ਹਾਂ ਬਾਈ।
ਚੋਣ ਚਵਾ ਦੀ ਕਿਵੇਂ ਆ?
ਤੂੰ ਜੋ ਆਏ ਠੰਡੀ ਬਥੇਰੀ, ਜਿਹੜਾ ਮਰਜ਼ੀ ਚੋਲੇ, ਆਮ ਘਰੋਂ ਲਈ ਆ ਆਪਾਂ ਨੇ।
ਜੀ।
ਮਾਲਕਾਂ ਨੇ ਦੱਸਿਆ ਸੀ ਪਹਿਲੇ ਇਹਨੇ 22 ਕਿਲੋ ਦੁੱਧ ਦਿੱਤਾਗਾ।
ਜੀ।
ਹਾਂ, ਐਤਕੀਂ 25 ਕਿਲੋ ਦੁੱਧ ਬੜਾ ਆਰਾਮ ਨਾਲ ਦੁੱਧ ਦੂ ਬੈੜਾ।
ਅੱਛਾ, 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ ਵੀ 24-25 ਕਿਲੋ ਦੁੱਧ ਵਾਲੀ ਵੱਛੀ ਹੈਗੀ ਆ।
ਹਾਂਜੀ ਬਾਈ ਜੀ, ਹੈਗੀ ਆ ਬਾਈ ਜੀ।
ਤੇ ਧਾਰਾਂ ਪਹਿਲਾਂ ਮਾਰ ਕੇ ਦਿਖਾ ਦਿੰਨੇ ਆ। ਤੇ ਰੇਟ ਇਹਦਾ ਕੀ ਰਹਿਣਾ ਜੇ ਇਹਨੂੰ ਹੁਣ ਜਾ?
ਬਾਈ ਮੰਨ ਕੇ ਚੱਲ ਵੀ ਫਿਕਸ ਪ੍ਰਾਈਜ਼ ਹੀ ਮੰਨੇ ਵੀਰ ਜਿਹੜਾ ਇਹਦਾ ਲੈਣੀ ਹੈਗੀ, 95,000 ਦੀ ਜੱਸ ਤੈਨੂੰ ਦੇਣੀ ਵੀ ਹੈਗੀ।
ਗੁੰਜਾਇਸ਼ ਹੋ ਜਾਊਗੀ?
ਆਏਗੇ ਬੰਦੇ ਮਾਨਤਾਨ ਕਰ ਦਾਂਗੇ।
ਸੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਜਿਵੇਂ ਗੋਲ ਧਾਰ, ਭਾਵੇਂ ਗਲਾਸ ਧਰ ਕੇ ਧਾਰਾਂ ਮਾਰੀ ਚੱਲਿਓ, ਉਹ 'ਚ ਵੀ ਧਾਰ ਵੱਜੂਗੀ। ਤੇ ਰੇਟ 95,000 ਰੁਪਈਆ, ਮੌਕੇ ਤੇ ਆਏ ਬੰਦੇ ਦਾ ਮਾਨ ਸਨਮਾਨ ਹੋ ਜਾਊਗਾ। ਸੋ ਚਵਾਈ ਦੇਖੋ, ਹਾਲੇ ਬੌਲਾ ਹੀ ਆ ਜਮਾ ਹਨਾ?
ਬਾਈ ਬੌਲੀ ਹੈ ਤੁਹਾਡਾ ਲੈ।
ਜੀ। ਤੇ ਜੇਰ ਇਹਦੀ ਪੈਂਡਿੰਗ ਆ, ਉਹ ਪੈਣ ਵਾਲੀ ਆ ਹਨਾ?
ਹਾਂਜੀ,
ਤੇ 95 ਚ ਮਾਨਤਾਨ ਹੋ ਜਾਊਗਾ।
ਆਏਗਾ ਬੰਦੇ ਮਾਨਤਾਨ ਕਰ ਦਾਂਗੇ ਜੀ।
ਸੋ ਧਾਰਾਂ ਦੇਖੋ, ਧਾਰਾਂ ਧੁਰਾਂ ਦੀ ਪੂਰੀ ਸਾਫ ਸੁਥਰੀ, ਇੱਕ ਨੰਬਰ ਆ ਜਮਾ ਹਨਾ। ਸੋ ਵੀਰੇ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਚੰਗੀ ਸੋਹਣੀ ਨਵੇਂ ਹਾਣ ਦੇ ਵਿੱਚ ਆ। ਤੇ ਰੇਟ 95,000 ਰੁਪਇਆ। ਦੁੱਧ ਦੀ ਗੱਲ ਕਰੀਏ, 24-25 ਕਿਲੋ ਦੁੱਧ ਵੈੜ ਨੇ ਖਰਾ ਦੁੱਧ ਪਾ ਦੇਣਾ ਜਮਾ। ਤੇ ਰੇਟ ਵੀਡੀਓ ਦੇ ਵਿੱਚ ਹੀ ਆ ਜਮਾ, ਇਹਦੇ ਵਿੱਚੋਂ ਵੀ ਮਾਨਤਾਨ ਤੁਹਾਡਾ ਹੋ ਜੂ। ਥੱਲੇ ਮਿਲਕ ਵੇਨਸ ਵਗੈਰਾ ਦੇਖੋ ਤੇ ਚੰਗੀਆਂ ਨਾੜਾਂ ਦਿਖਾਈ ਦਿੰਦੀਆਂ। ਚੰਗੀ ਕੇਅਰ ਕਰਾਂਗੇ ਤਾਂ ਆਪਾਂ ਨੂੰ ਦੁੱਧ 25 ਦਾ ਵੱਧ ਹੀ ਪਾ ਸਕਦੀ ਆ, ਪਰ ਤੁਸੀਂ 25 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਪਰ ਵੈੜ ਬੜੀ ਸਾਫ ਸੁਥਰੀ ਆ। ਸੋ
ਬਾਈ ਮੈਂ ਕਹਿੰਦਾ ਜਿੱਧਰ ਹੀ ਮਰਜ਼ੀ ਚੋਈ ਜਾਵੇ, ਕੀ ਲੈ ਠੰਡੀ ਇੰਨੀ ਕੁ ਕਰਮ ਵਾਲੀ, ਜਿਹੜਾ ਮਰਜ਼ੀ ਹੋਈ ਜਾਵੇ ਲੈ।
ਜੀ, ਸੋ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਦਿੱਕਤ ਨਹੀਂ ਹਨਾ। ਅੱਗੇ 2 ਨੰਬਰ ਜਿਹੜੀ ਆਪਾਂ ਤਾਜੀ ਸੂਈ ਦੇਖ ਰਹੇ ਹਾਂ ਜੀ।
ਤੇ ਇਹਦੇ ਵੀਰੇ ਮਗਰ ਬੱਸੀ ਕੱਲ ਦੀ ਸੂਈ ਹੈਗੀ ਤੇ ਆਪਣੇ ਕੋਲ ਵੀ ਘੰਟਾ ਡੇਢ ਘੰਟਾ ਹੋ ਗਿਆ ਇਹਨੂੰ।
ਜੀ।
ਮਾਲਕਾਂ ਨੇ ਘਰੋਂ ਆਪਾਂ 2-3 ਕਿਲੋ ਚੋ ਕੇ ਲੈ ਕੇ ਆਏ ਹੈਗੇ।
ਜੀ।
ਤੇ ਮਾਲਕਾਂ ਨੇ ਦੱਸਿਆ ਵੀ ਪਹਿਲਾਂ ਇਹਨਾਂ ਨੇ 17 ਕਿਲੋ ਦਾ ਜੀ, ਜਮਾਂਦਰੂ ਬਾਈ ਤਿਲ ਆ ਗਈ ਇਹ।
ਅੱਛਾ, ਜਮਾਂਦਰੂ ਕਵੈਣੀ ਨੇ ਮਗਰਲੇ ਥਣ ਤੋਂ ਤਿਲ ਆ।
ਮਗਰ ਸਾਹਮਣੇ ਆ ਬਈ।
ਅੱਛਾ, ਤੇ ਦੁੱਧ ਕਿੰਨਾ ਦੱਸਿਆ ਬਲੂਨ ਦਾ ਇਹਦਾ?
ਤੇ 17 ਕਿਲੋ ਮਾਲਕਾਂ ਨੇ ਦੱਸਿਆ ਵੀ ਪਹਿਲਾਂ ਦਿੱਤਾ ਪਹਿਲਾਂ ਨੇ।
ਜੀ।
ਤੇ ਮਗਰ ਬਾਈ ਬੱਸੀ ਬਹੁਤ ਪਿਆਰੀ ਆ ਅਸਲ।
ਸੋ ਵੱਛੀ ਦੇਖੋ ਮਗਰ ਬੜੀ ਪਿਆਰੀ ਚੰਗੇ ਸੀਮਨ ਦੀ ਵੱਛੀ ਆ ਹਨਾ।
ਹਾਂਜੀ ਹਾਂਜੀ,
ਸੋ ਨਾੜੂਆ ਬਿਲਕੁਲ ਨਾਲ ਆ, ਜੇਰ ਜੂਰ ਬਿਲਕੁਲ ਓਕੇ ਆ ਹਨਾ।
ਜੇਰ ਵਗੈਰਾ ਡਨ ਆ ਬਾਈ। ਤੇ ਐ ਮੰਨ ਕੇ ਚੱਲ ਵੀ ਐ ਦੁੱਧ ਜੇ ਵਧੀਆ ਕੋਈ ਬੰਦਾ ਕੇਅਰ ਕਰੇ ਹਨਾ, ਦੁੱਧ 20 ਕਿਲੋ ਉੱਤੇ ਖਾਰਾ ਦੁੱਧ ਦੇਣਾ 20 ਕਿਲੋ।
ਸੋ 20 ਕਿਲੋ ਦੁੱਧ ਪ੍ਰੋਪਰ ਪਾ ਦੂਗੀ। ਰੇਟ ਕੀ ਆ ਗਿਆ ਇਹਦਾ?
ਰੇਟ ਇਹਦਾ ਬਾਈ ਬਸ ਐ ਮੰਨ ਕੇ ਫਿਕਸ ਆ ਪ੍ਰਾਈਜ਼, ਮੰਨੀ ਕੋਈ ਵੀਰ ਮੰਨੇ, 52,000 ਦੀ ਜੱਸ ਤੈਨੂੰ ਦੇਣੀ ਹੀ ਹੈ ਜੀ।
ਛੋੜ ਛੱਪਾ ਕਰ ਦਿਆਂਗੇ।
ਬਾ ਉਹ ਛੋੜ ਛੱਪਾ ਦਾ ਕੋਈ ਮਹਿੰਗੀ ਸਸਤੀ ਨਹੀਂ ਹੁੰਦੀ ਹੁੰਦੀ ਗੀ।
ਜੀ।
ਉਹ ਮਾਨਤਾਨ ਕਰ ਦਾਂਗੇ।
ਸੋ ਵੀਰੋ, ਧਾਰਾਂ ਦੇ ਸਕਦੇ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਉਣੇ ਪਏ ਆ ਤੇ ਚੋਣ ਚਵਾ ਦੀ ਤਿੰਨਾਂ ਥਾਂ ਦੀ ਬਿਲਕੁਲ ਇੱਕ ਨੰਬਰ ਆ, ਹਨਾ?
ਇੱਕ ਨੰਬਰ ਆ ਬਾਈ।
ਜਮਾਂਦਰੂ ਤੇ ਲਾ, ਹਨਾ?
ਹਾਂਜੀ।
ਸੋ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਲੱਗਿਆ ਤੇ ਬਾਕੀ ਰੇਟ 52,000 ਰੁਪਈਆ। ਇਹਦੇ ਵਿੱਚੋਂ ਵੀ ਮਾਣ ਤਾਣ ਬੰਦੇ ਦਾ ਪਾਏ ਦਾ ਕਰ ਦਾਂਗੇ, ਹਨਾ?
ਹਾਂਜੀ।
ਸੋ ਚਵਾਈ ਇੱਕ ਨੰਬਰ ਆ ਤੇ ਚੌਥੇ ਥਾਂ ਚੋਂ ਕੁਝ ਵੀ ਨਹੀਂ ਆਉਂਦਾ ਜਿਵੇਂ।
ਨਹੀਂ ਬਾਈ, ਆਉਂਦਾ ਨਹੀਂ, ਉਹ ਜਮਾਂਦਰੂ ਦਾ ਲਗਾ।
ਅੱਛਾ, ਮੰਨ ਕੇ ਚੱਲ ਵੀ ਆਉਂਦੀ ਨਹੀਂ ਧਾਰ ਉਹਦੇ ਵਿੱਚੋਂ।
ਨਾ ਲੈ।
ਸੋ ਆਹ ਦੇਖੋ, ਕਹਿਣ ਦਾ ਭਾਵ ਖਰਾ 20 ਕਿਲੋ ਦੁੱਧ ਪਾਊਗੀ ਵੱਛੀ ਜਮਾ।
ਪਾਊਗੀ ਬਾਈ, ਪਾਊਗੀ, ਰੌਲਾ ਹੀ ਨਹੀਂ 20 ਕਿਲੋ ਵਾਲਾ ਲੈ।
ਜੀ। ਸੋ ਚਵਾਈ ਦੀ ਇੱਕ ਨੰਬਰ, ਤੋਰ ਦੀ ਬਾਹਰ ਨੂੰ ਇਹਨੂੰ, ਮਗਰ ਵੱਛੀ ਆ, ਹਨਾ?
ਹਾਂਜੀ।
ਸੋ 10 12,000 ਦੀ ਤਾਂ 20 ਨਗ ਸਾਂਭ ਕੇ ਵੱਛੀ ਵੇਚ ਜੂ ਕੱਲੀ।
ਨਾ ਬਾਈ ਤਾਇਆ ਦੀ।
ਵਧੀਆ ਟੀਕੇ ਦੀ ਵੱਛੀ ਆ ਬਾਈ, ਢੰਨਵਾਂ ਤੋਂ ਲਈ ਆ, ਕਿਹੜਾ ਦੂਰੋਂ ਲਈ ਆ।
ਵੀਰੇ, ਜੇ ਅੱਜ ਵੀ ਕਿਸੇ ਨੇ ਕਟਾਉਣੀ ਹੋਵੇ ਤਾਂ ਬੱਚੀ ਕੱਟ ਲਾਂਗੇ, ਠੀਕ ਹੈ ਨਾ ਗੱਲ?
ਜੀ। ਜੀ।
ਜੇ ਵੱਛੀ ਵੀ ਕਟਾਉਣੀ ਹੋਵੇ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਤੇ ਜਿਹੜੇ ਵੀਰ ਕਹਿੰਦੇ ਬਰੀਡ ਤਿਆਰ ਕਰਨੀ ਆ, ਥੋੜੇ ਰੁਪਈਏ ਲਾ ਕੇ ਵੀ ਬਰੀਡ ਤਿਆਰ ਹੋ ਜਾਂਦੀ ਆ। ਕੋਈ ਇਹ ਨਹੀਂ ਗੱਲ ਵੀ ਇਕੱਲਾ 4x4 tractor ਜਿਹਦੇ ਕੋਲ ਹੁੰਦਾ ਤੇ ਉਹਦਾ ਝੋਨਾ 100 ਮਣ ਦਾ ਹੁੰਦਾ। ਤੋ ਕਈ ਵਾਰ ਇਹ ਨਹੀਂ ਪਤਾ ਵੀ ਆਸੇ ਵਾਲੇ ਦਾ 100 ਮਣ ਦਾ ਹੋ ਜਾਂਦਾ, ਜੌਂਡੀਅਰ ਵਾਲੇ ਦਾ 60 ਮਣ ਦੀ ਰਹਿ ਜਾਂਦਾ।
ਉਹਨੇ ਦੁੱਧ ਬਾਈ ਮੈਂ ਬਸ ਇੱਕ ਥਣ ਚੋਂ ਘੱਟ ਆ, ਉਹਨੇ ਹੀ ਕੱਢਣਾਗਾ ਉਹਦੇ ਜਿੰਨੀ।
ਉਹਨੇ ਕੱਢਣਾ, ਉਹ ਤੋਂ ਵੱਡੀ ਆ ਬਾਈ।
ਉਹ 25 ਦੇ ਦੂਗੇ, 20 ਦੇ ਦੂਗੀ,
ਉਦੋਂ ਕੱਦ ਕੱਦ ਬੈਠ ਦੀ ਵੱਡੀ ਹੈਗੀ।
ਉਹਦੇ ਮਗਰ ਬੱਚਾ, ਇਹਦੇ ਮਗਰ ਵੱਛੀ, ਹਨਾ?
ਹਾਂਜੀ।
ਹਾਂ ਬਾਈ, 52,000 ਰੁਪਏ ਫਿਕਸ ਪ੍ਰਾਈਸ ਹੀ ਹੈ, ਬਸ ਕੱਲ ਛੋੜ ਛੱਪਾ ਹੀ ਕਰਾਂਗੇ।
ਜੀ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।